ਦਾ ਬਹੁਤ ਹੀ ਰਿਸਪੈਕਟਡ DPRO ਸਾਹਿਬ, ਰਾਮ ਲੁਭਾਇਆ ਜੀ, खिलाड़ियों के साथ तारुफ करते हुए। इसके बाद मैं चाहूंगा, जैसे ही ये ओवर खत्म होता है, ये शानदार स्टेप दोनों टीमों के खिलाड़ियों के साथ।
ਨਮਸਕਾਰ, ਮੈਂ ਰਾਮ ਲੁਭਾਇਆ, ਜ਼ਿਲ੍ਹਾ ਲੋਕ ਸੰਪਰਕ ਅਫਸਰ ਪਠਾਨਕੋਟ। ਮੈਂ ਬਹੁਤ ਧੰਨਵਾਦੀ ਹਾਂ ਗ੍ਰੀਨਲੈਂਡ ਕਿ੍ਰਕਟ ਕਲੱਬ ਪਠਾਨਕੋਟ ਦਾ, ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 47ਵਾਂ ਕ੍ਰਿਸਮਸ ਕ੍ਰਿਕਟ ਟੂਰਨਾਮੈਂਟ ਜੋ ਹੈ SD school ਦੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਬਹੁਤ ਪੁਰਾਣਾ ਮੇਰਾ ਇਸ ਕਲੱਬ ਦੇ ਨਾਲ ਵੀ ਰਿਸ਼ਤਾ ਹੈ ਔਰ ਇਸ ਗਰਾਊਂਡ ਦੇ ਨਾਲ ਵੀ। ਔਰ ਮੈਂ ਮੁਬਾਰਕਬਾਦ ਦਿੰਦਾ ਗ੍ਰੀਨਲੈਂਡ ਕਿ੍ਰਕਟ ਕਲੱਬ ਨੂੰ, ਜਿਹੜੇ ਇੱਕ ਵੱਖਰੀ ਸੋਚ ਲੈ ਕੇ ਚੱਲੇ ਆ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੀ, ਔਰ ਬੱਚਿਆਂ ਦੇ ਵਿੱਚ ਇੱਕ ਜਾਗ੍ਰਿਤੀ ਦੀ ਲਹਿਰ ਚੱਲ ਰਹੀ ਹੈ ਵੀ ਹਰ ਸਾਲ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਆ ਨੌਜਵਾਨ ਇਸ ਗਰਾਊਂਡ ਦੇ ਵਿੱਚ ਕ੍ਰਿਕਟ ਖੇਡਣ ਲਈ ਆਉਂਦੇ ਆ। ਸਾਡੇ ਪਠਾਨਕੋਟ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਰੋਸ਼ਨ ਕਰਦੇ ਆ। ਸੋ ਇੱਕ ਵਾਰ ਮੈਂ ਫਿਰ ਗ੍ਰੀਨਲੈਂਡ ਕਿ੍ਰਕਟ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਉਮੀਦ ਕਰਦਾ ਕਿ ਪ੍ਰਭੂ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਇੱਕ ਪ੍ਰਯਾਸ ਹੈ, ਉਪਰਾਲਾ ਹੈ, ਇਹਨੂੰ ਭਵਿੱਖ ਦੇ ਵਿੱਚ ਵੀ ਜਾਰੀ ਰੱਖਣ। ਧੰਨਵਾਦ।
ਮੈਂ ਰਾਜਨ ਕੁਮਾਰ ਸ਼ਰਮਾ, retired income tax officer from Pathankot. ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਇਹ ਸਾਡੀ ਗ੍ਰੀਨਲੈਂਡ ਕਿ੍ਰਕਟ ਕਲੱਬ ਜਿਹੜੀ ਹੈਗੀ ਹੈ, ਇਸ ਟੂਰਨਾਮੈਂਟ ਨੂੰ ਬੜੇ ਅੱਛੇ ਤਰੀਕੇ ਨਾਲ ਚਲਾ ਰਹੀ ਹੈ। ਔਰ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ, ਸਾਡੇ ਸ਼੍ਰੀ ਰਾਮ ਲੁਭਾਇਆ ਜੀ ਆ ਕੇ ਇੱਥੇ ਇਸ ਸਾਡੇ ਪ੍ਰੋਗਰਾਮ ਦੀ ਸ਼ਾਨ ਹੋਰ ਵਧਾਤੀ ਹੈ। ਔਰ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਇਹ ਜਿਹੜੇ ਹੈਗੇ ਇਸ ਨੂੰ ਟੂਰਨਾਮੈਂਟ ਨੂੰ ਪਲੱਸ ਗੇਮਸ ਦੇ ਵਿੱਚ ਇੰਟਰਸਟ ਲੈਂਦੇ ਨੇ। ਔਰ ਅਸੀਂ ਖੁਸ਼ ਹਾਂ ਕਿ ਇਹ ਟੂਰਨਾਮੈਂਟ ਅੱਗੇ ਵੱਧਦਾ ਰਹੇ ਤੇ ਇਹਨਾਂ ਦੀ ਸਪੋਰਟ ਵੀ ਇਸ ਸਾਡੇ ਟੂਰਨਾਮੈਂਟ ਨੂੰ ਨਾਲ ਬਣੀ ਰਹੇ। ਬਹੁਤ ਬਹੁਤ ਮਿਹਰਬਾਨੀ, thank you.
मैं राम लुभाया जी DPRO का यहाँ आने पर बहुत शुक्रिया अदा करता हूँ, जिन्होंने आके बच्चों को आशीर्वाद दिया है, जो कि 40 के ऊपर वाली गेम जो चल रही है, इसमें इनकी जानकारी के लिए बता दूं, हमारे आजीवन प्रधान इंद्रजीत गुप्ता जी, चेयरमैन गुरबख्श चौधरी जी और रिशु प्रधान जी कार्यकारी अध्यक्ष, इनकी अध्यक्षता में ये मैच करवाए जा रहे हैं। ये 47वां ग्रीनलैंड क्रिकेट क्लब का मैच चल रहा है, जो कि प्रभु यीशु मसीह जी की जन्म के उपलक्ष्य में करवाया जाता है। इसमें अलग-अलग प्रांतों से लोग, टीमें भाग ले रहे हैं। आज जो मैच है वो दीनानगर 11 और PCS Pathankot का चल रहा है, जो कि बहुत रोमांचक रूप में चला गया है। मैं शहरवासियों से अपील करता हूँ कि आके ये मैच ज़रूर देखें। धन्यवाद।